ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਪਿੰਡ ਚੱਬਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਅੱਜ ਕਿਸਾਨ ਵੀਰੋ ਇੱਥੇ ਦੋ ਮੱਝਾਂ ਵਿਕਾਊ ਨੇ ਤੇ ਦੋ ਗਾਵਾਂ ਵਿਕਾਊ ਨੇ। ਗਾਵਾਂ ਦੀ ਡਿਟੇਲ ਕੀ ਆ, ਮੱਝਾਂ ਦੀ ਡਿਟੇਲ ਕੀ ਆ, ਦੁੱਧ ਕੀ ਆ, ਕੀ ਇਹਨਾਂ ਦਾ ਪ੍ਰਾਈਜ਼ ਆ, ਆਪਾਂ ਵੀਰ ਤੋਂ ਪਤਾ ਕਰਦੇ ਹਾਂ। ਉਸ ਤੋਂ ਪਹਿਲਾਂ ਇੱਕ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ। ਸਵਾਗਤ ਹੈ ਵੀਰ ਤੁਹਾਡਾ ਆਪਣੇ ਚੈਨਲ 'ਚ FATEH dairy farm ਦੇ ਵਿੱਚ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਆਪਣਾ ਪੂਰਾ ਐਡਰੈਸ ਬੋਲੋ ਕੀ ਐਡਰੈਸ ਕੀ ਆ?
ਪਿੰਡ ਚੱਬਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਨਾਮ?
ਇਹ ਆਪਣੇ ਚਾਰ ਪਸ਼ੂ ਵਿਕਾਊ ਜੀ।
ਨਾਮ ਨਾਮ ਕੀ ਵੀ ਆਪਣਾ?
ਨਾਂ ਜੋਨਪ੍ਰੀਤ ਸਿੰਘ।
ਜੋਨਪ੍ਰੀਤ ਸਿੰਘ।
ਮੋਬਾਈਲ ਨੰਬਰ 9501474166।
ਤੇ WhatsApp number ਕੀ ਆਪਣਾ?
ਇਹੋ ਚੱਲਦਾ ਜੀ।
ਤੇ ਆਪਣੇ ਕਿੰਨੇ ਪਸ਼ੂ ਵਿਕਾਊ ਅੱਜ?
ਚਾਰ ਪਸ਼ੂ ਵਿਕਾਊ ਜੀ।
ਆ ਦੋ ਮੱਝਾਂ?
ਦੋ ਗਾਵਾਂ।
ਦੋ ਗਾਵਾਂ।
ਹਾਂਜੀ।
ਤੇ ਆਹ ਮੱਝ ਡਿਟੇਲ ਕੀ ਪਹਿਲੀ ਦੀ?
ਆਹ ਮੱਝ ਸੂਈ ਦੂਜੇ ਸੂਏ ਐਤਕੀਂ।
ਦੂਜੇ ਸੂਏ।
ਹਾਂਜੀ, ਇਹਨੂੰ 20 ਦਿਨ ਹੋਏ ਆ ਸੂਈ ਨੂੰ।
20 ਦਿਨ ਹੋਏ ਸੂਈ ਨੂੰ।
ਹਾਂਜੀ।
ਦੁੱਧ ਕਿੰਨਾ ਦਾ?
ਦੁੱਧ ਥੱਲੇ ਹੈਗਾ 7 ਕਿਲੋ।
ਇਹਨੂੰ ਮਾੜਾ ਤੋਰਿਓ, ਮੈਂ ਖੋਲਿਓ ਮਾੜਾ ਜਿਹਾ। ਕਿਸਾਨ ਵੀਰੋ, ਇੱਕ ਰੰਗ ਕਾਲੀ ਝੋਟੀ ਆ, ਕੁੰਡੀ ਆ, ਕੋਈ ਥੋੜੀ ਵਾਈਟ ਆ। ਨਿਖਣਾ ਇਹਦਾ ਥਣ, ਹਵਾਨਾ ਸਾਫ। ਉੱਚਾ ਲੰਮਾ ਕੱਦ ਆ ਝੋਟੀ ਦਾ। ਬਾਈ ਜੀ, ਮੁੱਲ ਇਹਦਾ?
ਮੁੱਲ ਜੀ ਫੋਨ ਤੇ ਕਰ ਲਾਂਗੇ।
ਚਲੋ ਠੀਕ ਹੈ ਜੀ। ਤੇ ਆਹ ਦੂਸਰੀ ਮੱਝ ਆ?
ਹਾਂਜੀ।
ਦੂਸਰੀ ਮੱਝ।
ਤੇ ਇਹਨੂੰ ਥੋੜਾ ਚਿਰ ਹਫਤਾ ਵੀ ਹੋਇਆ ਸੂਈ ਨੂੰ।
ਹਫਤਾ ਹੋਇਆ ਸੂਈ ਨੂੰ।
ਇਹ ਤੇ 6 ਕਿਲੋ ਬੋਲਾ ਹੈਗਾ।
6 ਕਿਲੋ ਬੋਲਾ।
ਹਾਂਜੀ।
ਦਾ ਦੁੱਧ ਕਿੰਨਾ ਕਰ ਜੂਗੀ?
ਦੁੱਧ ਦਾ ਕਰ ਜੂ 11-12 ਕਿਲੋ।
11-12 ਲੀਟਰ।
ਹਾਂਜੀ।
ਕਿੰਨੇ ਸੂਏ ਸੂਈ ਆ?
ਸੂਏ ਐਤਕੀਂ ਦੂਜੇ ਆ।
ਦੂਜੇ।
ਹਾਂਜੀ।
ਖੋਲੋ ਮਾੜਾ ਇਹਨੂੰ।
ਲੋ ਵੀ ਕਿਸਾਨ ਵੀਰੋ, ਬਿਲਕੁਲ ਉੱਚੀ ਲੰਮੀ ਝੋਟੀ, ਭਾਰੇ ਸਰੀਰ ਦੀ ਆ, ਲੰਮਾ ਲੰਮਾ ਥਣ, ਭਰਵਾਂ ਹਵਾਨਾ। ਲੈ ਲਿਓ। ਸਿੰਗ ਥੋੜ੍ਹਾ ਜ਼ਰੂਰ ਖੁੱਲ੍ਹਾ ਵਾ, ਭਾਰੇ ਜੁੱਸੇ ਦੀ ਝੋਟੀ ਆ। ਨਿੱਕੇ ਵੀਰ, ਇਹਦਾ ਮੁੱਲ ਫੋਨ ਤੇ ਹੀ?
ਹਾਂਜੀ, ਫੋਨ ਤੇ ਸਾਰੇ।
ਆਹ ਗਾਂ ਦਾ ਇੱਧਰ ਆਓ। ਡਿਟੇਲ ਕੀ ਗਾਂ ਦੀ ਇਹਦੀ?
ਹਾਂਜੀ।
ਇਹ ਸੂਆ ਕਿੰਨਵਾਂ?
ਇਹਦਾ ਸੂਆ ਹੈਗਾ ਤੀਜਾ।
ਤੀਜਾ ਸੂਆ।
ਹਾਂਜੀ।
ਇਹ ਸੂਈ ਆ?
ਹਾਂਜੀ, ਸੂਣ ਵਾਲੀ ਹੈ, ਗੱਭਣ ਆ।
ਗੱਭਣ ਕਿੰਨੇ ਮਹੀਨੇ ਦੀ?
3 ਮਹੀਨੇ ਦੀ।
3 ਮਹੀਨੇ ਗੱਭਣ।
ਹਾਂਜੀ।
ਠੀਕ ਹੈ। ਤੇ ਦੁੱਧ ਕਿੰਨਾ ਦਿੱਤਾ ਪਹਿਲਾਂ ਇਹਨੇ?
ਦੁੱਧ ਹੈਗਾ 12 ਕਿਲੋ।
ਪਹਿਲੋਂ ਕਿੰਨਾ ਦਿੱਤਾ? ਹੁਣ 12 ਕਿਲੋ।
ਪਿਛਲੇ ਸੂਏ 21-22 ਕਿਲੋ ਕੱਢਦੀ ਰਹੀ।
ਠੀਕ ਆ, ਠੀਕ ਆ। ਖੋਲ੍ਹੀਂ ਮਾੜਾ, ਤੋਰੀਂ ਮਾੜਾ ਇਹਨੂੰ। ਲੋ ਕਿਸਾਨ ਵੀਰੋ, ਉਹ ਸ਼ੌਕੀਨ ਵਹਿੜ ਆ। ਥਣ ਹਵਾਨਾ ਇਹਦਾ ਵੀ ਬਿਲਕੁਲ ਸਾਫ਼, ਭਰਵੇਂ ਹਵਾਨੇ ਦੀ ਵਹਿੜ ਆ। ਪੱਧਰਾ ਨਿੱਕਾ ਨਿੱਕਾ ਥਣ ਲੱਗਾ ਇਹਨੂੰ। ਚਵਾਈ ਬਿਲਕੁਲ ਵਧੀਆ ਇਹਨਾਂ ਦੀ?
ਹਾਂਜੀ, ਇੱਕ ਨੰਬਰ ਚਵਾਈ।
ਮੁੱਲ ਇਹਦਾ?
ਮੁੱਲ ਇਹਦਾ ਕਰਦੇ 30,000 ਰੁਪਇਆ।
30,000, ਕੋਈ ਮਾਣ ਤਾਣ ਹੋਊਗਾ?
ਹਾਂਜੀ, ਪੂਰਾ ਮਾਣ ਤਾਣ ਹੋਊ।
ਲਓ ਇੱਧਰ, ਇੱਧਰ ਆਇਓ ਜੀ। ਇਹ ਵਹਿੜ ਦੀ ਕੀ ਡਿਟੇਲ ਆ?
ਹਾਂਜੀ।
ਇਹ ਵਹਿੜ ਦੀ ਕੀ ਡਿਟੇਲ ਆ?
ਇਹਨੇ ਆ ਕੇ ਸੂਣਾ ਤੀਜੇ ਸੂਏ।
ਤੀਜੇ ਸੂਏ ਸੂਣਾ।
ਹਾਂਜੀ।
ਤੇ ਕਿੰਨੇ ਮਹੀਨੇ ਗੱਭਣ ਏ?
ਆਹ ਮਹੀਨਾ 3, 4 ਮਹੀਨੇ।
4 ਮਹੀਨੇ ਗੱਭਣ ਏ। ਤੇ ਦੁੱਧ ਕਿੰਨਾ ਕੱਢਿਆ ਪਹਿਲੇ ਸੂਏ ਨੇ?
ਦੁੱਧ ਦਾ ਕਰਦੀ ਸੀ 33 ਕਿਲੋ ਦੋ ਟਾਈਮਾਂ ਦਾ।
ਦੋਵਾਂ ਟਾਈਮਾਂ ਦਾ।
ਹਾਂਜੀ।
ਤੇ ਇਹਨੂੰ ਖੋਲ੍ਹੋ ਮਾੜਾ ਜਿਹਾ, ਘੁਮਾਓ। ਲੋ ਕਿਸਾਨ ਵੀਰੋ, ਥਣ ਹਵਾਨਾ ਬਿਲਕੁਲ ਸਾਫ਼ ਆ, ਭਰਵੇਂ ਹਵਾਨੇ ਦੀ ਵਹਿੜ ਆ ਇਹ। ਨੱਕੜਵਾਂ ਥਣ, ਬਿਲਕੁਲ ਵਿੱਥੀ ਥਣ ਲੱਗਾ ਦਾ। ਲੈ ਆਓ, ਲੈ ਆਓ। ਭਰਵਾਂ ਹਵਾਨਾ ਕਿਸਾਨ ਵੀਰੋ। ਛੋਟੇ ਵੀਰ, ਦਾ ਕੀ ਮੁੱਲ ਆ?
ਹਾਂਜੀ, ਇਹਦਾ ਮੁੱਲ ਕਰਦੇ ਨੇ 20,000 ਰੁਪਇਆ।
20,000 ਰੁਪਇਆ।
ਹਾਂਜੀ।
ਮਾਣ ਤਾਣ ਹੋਊ ਇਹਦਾ ਵੀ?
ਮਾਣ ਤਾਣ ਹੋਊ ਫੁੱਲ ਫੁੱਲ।
ਆਹ ਜਵਾਕ ਮੱਝਾਂ ਦੇ?
ਹਾਂਜੀ।
ਠੀਕ ਹੈ ਜੀ। ਧੰਨਵਾਦ ਜੀ।